स्कूल के बच्चे सुबह में आप देखोगे तो लाइन लगी रहती है छोटे छोटे बच्चों की। अब इस लोकेलिटी में अगर ठेका खुल जाता है तो इसका किसका जो दुष्परिणाम होगा, इसका जिम्मेवार कौन होगा सर?
ਇਸ ਕਰਕੇ ਮੰਦਰ ਵੀ ਕੋਲ ਹੈ, ਗੁਰਦੁਆਰਾ ਸਾਹਿਬ, ਸਕੂਲ ਵੀ ਕੋਲ ਹੈ, ਫਿਰ ਤਾਰਾਂ ਦੇ ਨੀਚੇ ਹੈ। ਇਹ ਕੋਈ ਹਦਾਇਤਾਂ ਪੂਰੀਆਂ ਨਹੀਂ ਕਰ ਰਹੇ ਜੀ। ਇਹ ਸਿਰਫ ਧੱਕਾ ਹੈਗਾ। ਜੇ ਕੋਈ ਪਰਮਿਸ਼ਨ ਵੀ ਲੱਤੀ ਹੈ, ਉਹ ਵੀ ਨਿਰਾ ਧੱਕਾ ਹੈਗਾ। ਪਰਮਿਸ਼ਨ ਪਤਾ ਨਹੀਂ ਕਿਵੇਂ ਅਫਸਰ ਸਾਹਿਬਾਨਾਂ ਨੇ ਦੇਤੀ ਇਹਨਾਂ ਨੂੰ ਜੀ।
Mohali ਦੇ ਸੈਕਟਰ 66 ਦੇ ਵਿਖੇ ਠੇਕਾ ਖੋਲ੍ਹਣ ਜਾ ਰਿਹਾ ਸੀ, ਜਿਸ ਦੇ ਚੱਲਦਿਆਂ Residents ਵੱਲੋਂ ਜ਼ਰੂਰ ਧਰਨਾ ਜਿਹੜਾ ਉਹ ਲਗਾ ਦਿੱਤਾ ਗਿਆ ਤੇ ਕੰਮ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਹਾਲਾਂਕਿ ਇਹ ਜਿਹੜਾ ਮੁੱਦਾ ਹੈ ਉਹ ਪੁਲਿਸ ਕੋਲ ਵੀ ਪਹੁੰਚ ਚੁੱਕਿਆ। ਤਸਵੀਰਾਂ ਤੁਸੀਂ ਦੇਖੋ, Mohali ਤੋਂ ਸੈਕਟਰ 66 ਦੀ ਤਸਵੀਰਾਂ ਨੇ, ਜਿੱਥੇ ਕਿ Residents ਜਿਹੜੇ ਨੇ ਉਹ ਲਗਾਤਾਰ ਵਿਰੋਧ ਜਿਹੜਾ ਉਹ ਜ਼ਰੂਰ ਠੇਕੇ ਦਾ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸ਼ਰਾਬ ਦਾ ਠੇਕਾ ਖੋਲ੍ਹਣ ਜਾ ਰਿਹਾ ਸੀ, ਜਿਸ ਦੇ ਚੱਲਦਿਆਂ Residents ਜਿਹੜੇ ਨੇ ਉਹ ਕਿਤੇ ਨਾ ਕਿਤੇ ਜ਼ਰੂਰ ਗੁੱਸੇ ਦੇ ਵਿੱਚ ਨੇ ਤੇ ਧਰਨਾ ਦੇਣ ਲਈ ਮਜਬੂਰ ਹੋਏ ਨਜ਼ਰ ਆ ਰਹੇ ਨੇ। ਤਾਂ ਸਾਨੂੰ ਮੌਜੂਦ ਨੇ Residents. ਬਾਈ ਜੀ, ਅਗਰ ਗੱਲ ਕੀਤੀ ਜਾਵੇ ਤਾਂ ਠੇਕਾ ਖੋਲ੍ਹਣ ਜਾ ਰਿਹਾ ਸੀਗਾ, ਕਿਵੇਂ ਲੱਗਦਾ ਹੁਣ ਖੋਲ੍ਹਣ ਦੇਣਾ ਕਿ ਧਰਨਾ ਲਾ ਕੇ ਬੈਠਣਾ?
देखो सर, सबसे बड़ी बात है कि यहाँ पे सारी पब्लिक सुबह शाम वॉकिंग के लिए आती है। स्कूल के बच्चे सुबह में आप देखोगे तो लाइन लगी रहती है छोटे छोटे बच्चों की। अब इस लोकेलिटी में अगर ठेका खुल जाता है तो इसका किसका जो दुष्परिणाम होगा, इसका जिम्मेवार कौन होगा सर? तो इसलिए हम लोग प्रोटेक्ट कर रहे हैं कि यहाँ पे खासकर रेजिडेंशियल लोकेलिटी में ठेका तो बिल्कुल नहीं होना चाहिए। यस।
ਜੇਕਰ ਮੰਦਿਰ ਦੀ ਗੱਲ ਕਰੀ ਜਾਵੇ, ਮੰਦਿਰ ਨੇੜੇ ਆ, ਕੋਲ ਸੈਂਟਰ ਨੇੜੇ ਆ, ਤੇ ਜੇਕਰ ਮੰਡੀ ਬੋਰਡ ਦੇ ਫਲੈਟਾਂ ਦੀ ਗੱਲ ਕਰੀਏ ਤਾਂ ਉਹ ਵੀ ਨੇੜੇ ਆ। ਲਗਾਤਾਰ ਔਰਤਾਂ, ਮਹਿਲਾਵਾਂ ਜਿਹੜੀਆਂ ਨੇ ਉਹ ਇੱਥੇ ਸੈਰ ਕਰਦੇ ਹੋਏ ਨਜ਼ਰ ਆਉਂਦੇ, ਕੋਲ ਸੈਂਟਰ ਦੇ ਬੱਚੇ ਜਿਹੜੇ ਨੇ ਉਹ ਇੱਥੇ ਨੌਕਰੀ ਕਰਦੇ ਹੋਏ ਨਜ਼ਰ ਆਉਂਦੇ, ਮੰਦਿਰ ਜਾਂਦੇ ਹੋਏ ਵੀ ਨਜ਼ਰ ਆਉਂਦੇ ਨੇ। ਕਿਵੇਂ ਲੱਗਦਾ ਜੇਕਰ ਠੇਕਾ ਇੱਥੇ ਖੁੱਲ ਜਾਂਦਾ ਤਾਂ ਕਿੰਨਾ ਕੁ ਨੁਕਸਾਨ?
ਦੇਖੋ ਸਰ, ਮੈਂ ਮੰਡੀ ਬੋਰਡ ਤੋਂ ਬੋਲ ਰਿਹਾ ਜੀ। ਇਹ ਸਾਡੇ ਜਿੰਨੀਆਂ ਵੀ ਲੇਡੀਜ਼ ਹੈ, ਸਾਡੇ ਸਾਰੇ ਬੱਚੇ ਇੱਥੋਂ ਚੜ੍ਹਦੇ ਹਨ ਸਕੂਲ ਦੀਆਂ ਬੱਸਾਂ 'ਚ, ਮਤਲਬ ਲੇਡੀਜ਼ ਉਹ ਉਹਨਾਂ ਨੂੰ ਚੜ੍ਹਾਉਣ ਆਉਂਦੇ ਆ। ਇਹ ਤਾਂ ਬਹੁਤ ਸਾਨੂੰ ਤਾਂ ਔਖੀ ਹੋ ਜਾਏਗੀ ਜੀ ਵੀ ਰਾਤ ਨੂੰ ਤਾਂ ਇੱਥੇ ਫਿਰ ਕੋਈ ਲੰਘ ਨਹੀਂ ਸਕੂਗਾ। 12-1 ਵਜੇ ਤੱਕ ਇੱਥੇ ਇਹ ਗਾਹ ਪੈਂਦਾ ਰਹਿਣਾ ਹੈਗਾ ਜੀ। ਇਸ ਕਰਕੇ ਮੰਦਰ ਵੀ ਕੋਲ ਹੈ, ਗੁਰਦੁਆਰਾ ਸਾਹਿਬ, ਸਕੂਲ ਵੀ ਕੋਲ ਹੈ, ਫਿਰ ਤਾਰਾਂ ਦੇ ਨੀਚੇ ਹੈ। ਇਹ ਕੋਈ ਹਦਾਇਤਾਂ ਪੂਰੀਆਂ ਨਹੀਂ ਕਰ ਰਹੇ ਜੀ। ਇਹ ਸਿਰਫ ਧੱਕਾ ਹੈਗਾ। ਜੇ ਕੋਈ ਪਰਮਿਸ਼ਨ ਵੀ ਲੱਤੀ ਹੈ, ਉਹ ਵੀ ਨਿਰਾ ਧੱਕਾ ਹੈਗਾ। ਪਰਮਿਸ਼ਨ ਪਤਾ ਨਹੀਂ ਕਿਵੇਂ ਅਫਸਰ ਸਾਹਿਬਾਨਾਂ ਨੇ ਦੇਤੀ ਇਹਨਾਂ ਨੂੰ ਜੀ। ਇਸ ਕਰਕੇ ਸਾਨੂੰ ਇਹਨਾਂ ਨੇ ਸਹਿਯੋਗ ਦਿੱਤਾ ਹੈਗਾ, SHO ਸਾਹਿਬ ਨੇ ਆਸ਼ਵਾਸਨ ਦਵਾਇਆ ਹੈਗਾ ਵੀ ਜਿੱਥੇ ਕੰਮ ਰੋਕਤਾ ਹੁਣ ਇਹ ਤੋਂ ਬਾਅਦ ਕੰਮ ਨਹੀਂ ਹੋਏਗਾ।
ਮੰਦਿਰ ਦੇ ਪ੍ਰਧਾਨ ਜੀ ਨਾਲ ਗੱਲ ਕਰਾਂਗੇ। ਪ੍ਰਧਾਨ ਜੀ, ਮੰਦਿਰ ਨੇੜੇ ਹੈ, ਇੱਕ ਪਾਸੇ ਤਾਂ ਮੰਦਿਰ ਦੇ ਲਈ ਰੋਜ਼ ਦਰਸ਼ਨ ਕਰਨ ਦੇ ਲਈ ਕਾਫੀ ਸ਼ਰਧਾਲੂ ਆਉਂਦੇ ਨੇ, ਠੇਕਾ ਖੁੱਲ ਜਾਏਗਾ, ਮਾਹੌਲ ਜਿਹੜਾ ਖਰਾਬ ਜ਼ਰੂਰ ਹੁੰਦਾ ਹੋਇਆ ਨਜ਼ਰ ਆਏਗਾ। ਠੇਕਾ ਇੰਨਾ ਬਣ ਚੁੱਕਿਆ, ਪਹਿਲਾਂ ਨਹੀਂ ਪਤਾ ਲੱਗਿਆ?
ऐसा है जी, मैं मंदिर का प्रधान गोपाल सिंह बात कर रहा हूँ। यहाँ पर ठेका मंदिर नज़दीक है। ठेका खुलने से पहले ਸਾਨੂੰ पता ही नहीं लग ਅਸੀਂ तो सोच रहे थे कि जो बिल्डर है ना, ये कुछ काम करने के लिए अपने कुछ लोगों को रखने के लिए यहाँ पर ये बना रहे हैं। अब ਸਾਨੂੰ जब ये पता लग गया कि भी ये पोजीशन है कि भी यहाँ पर ठेका खुल रहा है, ਸਾਨੂੰ इस चीज़ की बड़ी तकलीफ हुई है, जिसकी वजह से ਅਸੀਂ जो ना सारे लोग इकट्ठे हुए हैं और Residential Area में ठेका नहीं खुलना चाहिए, क्योंकि ये जो ना पब्लिक के बच्चों के खेलने के लिए जो ना एक जो ना ग्राउंड है, जिसमें इनको जो ना यहाँ डेवलपमेंट करनी चाहिए, ना कि जो ना यहाँ ठेके खुले। यहाँ पर हमारी बहन बेटियाँ रोज़ घूमती हैं, सैर करते हैं बच्चे, उन पर बहुत गलत असर पड़ेगा। मंदिर नज़दीक है, Gurudwara साहब नज़दीक है, कॉलोनियाँ नज़दीक हैं, बिल्कुल लोग यहाँ सैर करते हैं, जिसकी वजह से ये ठेका यहाँ किसी भी कीमत पर नहीं खुलना चाहिए। और पुलिस प्रशासन भी हमसे ये विश्वास दिला रहे हैं कि हम आपके साथ हैं, किसी तरह की यहाँ पर गलत घटनाएं नहीं होंगी।
ਨਹੀਂ, ਗੱਲ ਤਾਂ ਇਹ ਹੈ ਕਿ ਠੇਕਾ ਇੰਨਾ ਬਣ ਚੁੱਕਿਆ, ਪਤਾ ਨਹੀਂ ਲੱਗਿਆ। ਹੁਣ ਜਿਹੜਾ ਤੁਸੀਂ ਜਦੋਂ ਪੂਰਾ ਕੰਪਲੀਟ ਹੋ ਚੁੱਕਿਆ, ਉਸ ਤੋਂ ਬਾਅਦ ਧਰਨਾ ਦੇ ਰਹੇ ਹੋ।
ठेका जो खुला है वो इस करके जो ना ये बन चुका है कि इसके ਸਾਨੂੰ किसी ਨੂੰ भी ये पता ही नहीं था भी ये जो ना ठेका खुल रहा है या जो ना ये पड़ोस में जो ना जो बिल्डिंग डेवलप हो रही है उसका जो ना कोई ऑफिस खोल रहे हैं। जब ये जो ना आधा बन चुका है, जब यहाँ पता लगा कि ये ठेका खुल रहा है, तब जो ना ਸਾਡੀ पब्लिक ने Protest किया है।
ਠੀਕ ਹੈ, ਤਾਂ ਜ਼ਰੂਰ ਕਿਤੇ ਨਾ ਕਿਤੇ ਪਬਲਿਕ ਵੱਲੋਂ Protest ਜਿਹੜਾ ਉਹ ਕੀਤਾ ਗਿਆ, ਜਿਸ ਦੇ ਚੱਲਦਿਆਂ ਠੇਕਾ ਜਿਹੜਾ ਉਹ ਫਿਲਹਾਲ ਜੇਕਰ ਕੰਮ ਦੀ ਗੱਲ ਕਰੀਏ, ਕੰਮ ਜਿਹੜਾ ਫਿਲਹਾਲ ਬੰਦ ਹੋਇਆ ਹੋਇਆ ਨਜ਼ਰ ਆ। ਤੇ ਦੂਸਰੇ ਪਾਸੇ ਮੌਕੇ ਤੇ SHO face 11 ਮੌਜੂਦ ਨੇ। ਗਗਨ ਜੀ, ਅਗਰ ਠੇਕੇ ਦੀ ਗੱਲ ਕਰੀਏ ਤਾਂ ਠੇਕਾ ਖੁੱਲਦਾ ਹੋਇਆ ਨਜ਼ਰ ਆ ਰਿਹਾ ਸੀਗਾ, ਧਿਆਨ 'ਚ ਸੀ?
ਨਹੀਂ, ਇਹ ਨਾ ਐਕਚੁਅਲੀ ਪਹਿਲਾਂ ਇੱਥੇ ਪਿਛਲੇ ਵੀ ਆਫਿਸ ਖੁੱਲ੍ਹੇ ਹੈਗੇ ਨੇ, ਜਿੱਦਾਂ ਮੈਡੇਲੀਅਨ ਦੇ ਨਾਲ ਵਾਲਾ ਹੈਗਾ, ਉਹਨਾਂ ਨੇ ਕਾਰਨਰ ਦੇ ਉੱਤੇ ਆਪਣਾ ਆਫਿਸ ਬਣਾਇਆ ਹੈਗਾ। ਤੇ ਜਸਟ ਇਹ 4-5 ਦਿਨ ਪਹਿਲਾਂ ਹੀ ਟੀਨਾਂ ਵਗੈਰਾ ਲੱਗ ਰਹੀਆਂ ਸੀਗੀਆਂ ਤੇ ਉਰੇ ਗਾਰਡ ਵੀ ਖੜਦਾ ਸੀ ਮੈਡੇਲੀਅਨ ਵਾਲਿਆਂ ਦੇ। ਤੇ ਚਲੋ ਸਾਨੂੰ ਇੱਕ ਦੋ ਨੇ ਕਿਹਾ ਵੀ ਸ਼ਾਇਦ ਆਫਿਸ ਜਿਹੜਾ ਰੈਜ਼ੀਡੈਂਸ਼ੀਅਲ ਟਾਵਰ ਦਾ ਹੈਗਾ ਉਹ ਬਣ ਰਿਹਾ ਹੈਗਾ, ਪਰ ਕੱਲ੍ਹ ਸਾਡੇ ਧਿਆਨ 'ਚ ਆਇਆ ਇੱਥੇ ਠੇਕਾ ਬਣ ਰਿਹਾ ਹੈਗਾ। ਤੇ ਇੱਥੇ ਮੰਡੀ ਬੋਰਡ ਦੇ ਰੈਜ਼ੀਡੈਂਸ਼ੀਅਲ ਤੇ ਹੋਰ ਨਾਲ ਦੇ ਰੈਜ਼ੀਡੈਂਸ਼ੀਅਲਸ ਨੇ ਜਦੋਂ ਵਿਰੋਧ ਕੀਤਾ ਸੀ, ਇਹਨਾਂ ਦਾ ਕੰਮ ਰੁਕਵਾ ਦਿੱਤਾ ਸੀਗਾ ਜੀ ਤੇ ਨੌਲੇਜ ਦੇ ਵਿੱਚ ਲਿਆਤਾ ਸੀਗਾ ਅਫਸਰਾਂ ਦੇ ਵਿੱਚ। ਤੇ
ਅਗਲਾ ਐਕਸ਼ਨ ਕੀ ਰਹਿਣ ਵਾਲਾ? ਕਿਉਂਕਿ ਕੰਮ ਦਾ ਕਾਫੀ ਤੌਰ ਤੇ ਉੱਤੇ ਬਣ ਚੁੱਕਿਆ, ਥੋੜ੍ਹਾ ਬਹੁਤ ਜਿਹੜਾ ਕੰਮ ਰਹਿ ਗਿਆ, ਹੁਣ ਸਮਾਨ ਲਿਆਉਣਾ ਬਾਕੀ ਰਹਿ ਗਿਆ, ਲੱਗਦਾ ਵੀ ਖੁੱਲ੍ਹਣ ਦੇਣਾ ਜਾਂ ਨਹੀਂ?
ਇਹ ਦੇਖੋ, ਪਬਲਿਕ ਗੈਦਰਿੰਗ ਹੋਈ ਵੀ ਹੈਗੀ ਜੀ। ਇਹ ਆਪਣਾ ਜੋ ਵੀ ਮੰਗ ਪੱਤਰ ਹੈਗਾ ਡੀਸੀ ਸਾਹਿਬਾਨ ਜਾਂ ਫਿਰ ਆਪਣਾ ਐਕਸਾਈਜ਼ ਦੇ ਵਿੱਚ ਕਹਿ ਰਹੇ ਨੇ ਆਪਾਂ ਦੇਣਗੇ, ਤੇ ਉਸ ਤੋਂ ਬਾਅਦ ਜੋ ਉੱਧਰੋਂ ਸੀਨੀਅਰ ਆਫੀਸਰਸ ਦਾ ਜੋ ਵੀ ਆਰਡਰ ਆਏਗਾ ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ ਜੀ। ਅਸੀਂ ਉਹਨਾਂ ਦੇ ਧਿਆਨ 'ਚ ਲਿਆ ਤਾਂ ਕੰਮ ਇਹਨਾਂ ਦਾ ਰੋਕਦਾ ਹਾਲ ਦੀ ਘੜੀ ਜੀ ਆਪਾਂ।
ਤਾਂ ਹਾਲ ਦੀ ਘੜੀ ਜਿਹੜਾ ਕੰਮ ਹੈ ਉਹ ਰੁਕਿਆ ਹੋਇਆ ਜ਼ਰੂਰ ਨਜ਼ਰ ਆ ਰਿਹਾ ਤੇ ਲਗਾਤਾਰ ਰੈਜ਼ੀਡੈਂਸ਼ੀਅਲ ਜਿਹੜੇ ਨੇ ਉਹ ਖੜੇ ਹੋਏ ਨੇ, ਆਪਣਾ Protest ਕਰਦੇ ਹੋਏ ਨਜ਼ਰ ਆ ਰਹੇ ਨੇ, ਰੋਸ ਜਿਹੜਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਜ਼ਰੂਰ ਗੱਲ ਕਰਾਂਗੇ ਬੇਦੀ ਸਾਹਿਬ ਸਾਡਾ ਹੁਣ। ਬੇਦੀ ਸਾਹਿਬ, ਜੇਕਰ Mohali ਦੀ ਗੱਲ ਕਰੀਏ ਤਾਂ ਤੁਸੀਂ ਸਮਾਜ ਸੇਵਕ ਵੀ ਜ਼ਰੂਰ ਹੋ, ਤਾਂ ਠੇਕਾ ਜਿਹੜਾ ਉਹ ਖੁੱਲ੍ਹਣ ਜਾ ਰਿਹਾ, ਕਿਵੇਂ ਲੱਗ ਰਿਹਾ ਹੁਣ ਇੱਥੇ ਠੇਕਾ? ਰੈਜ਼ੀਡੈਂਸ ਜਿਹੜਾ ਏਰੀਆ ਕਾਫੀ ਬੱਚੇ ਵੀ ਘੁੰਮਦੇ ਹੋਏ ਨਜ਼ਰ ਆਉਂਦੇ ਨੇ, ਮਹਿਲਾਵਾਂ ਵੀ ਘੁੰਮਦੇ ਹੋਏ ਨਜ਼ਰ ਆਉਂਦੇ, ਤੇ ਕਾਨੂੰਨੀ ਵਿਵਸਥਾ ਕਿੱਥੇ ਆਊਗੀ?
ਦੇਖੋ, ਇਹ ਬੜੀ ਮੈਂ ਅਫਸੋਸ ਆ, ਦੁੱਖ ਆ, ਕਿਉਂਕਿ ਇਹ ਕਮਰਸ਼ੀਅਲ ਐਕਟੀਵਿਟੀ ਹੈ, ਇਹ ਮਾਰਕੀਟ ਕਮਰਸ਼ੀਅਲ ਹੋਣੀ ਚਾਹੀਦੀ ਹੈ। ਇਹ ਅੱਜ ਤੋਂ ਕਈ ਸਾਲ ਪਹਿਲਾਂ Mohali ਦੇ ਇਦਾਂ ਹੀ ਚੌਂਕਾਂ 'ਚ ਠੇਕੇ ਖੁੱਲ੍ਹੇ ਸੀ। ਮੈਂ ਇਹਦੇ ਖਿਲਾਫ ਹਾਈ ਕੋਰਟ ਗਿਆ ਸੀ ਔਰ ਮੈਂ ਇਹਦੇ ਖਿਲਾਫ ਬੜੀ ਲੜਾਈ ਲੜੀ ਹੋਈ ਹੈ ਠੇਕਿਆਂ ਦੇ ਖਿਲਾਫ, ਔਰ ਹਾਈ ਕੋਰਟ ਤੋਂ ਬਗੈਰਾ ਸਾਰੇ ਚੌਂਕਾਂ 'ਚ ਮੈਂ ਠੇਕੇ ਚੁਕਾਏ ਸਨ, ਇਦਾਂ ਟੈਂਪਰੇਰੀ ਠੇਕੇ ਸਨ। ਕਿਉਂਕਿ ਇਹ ਤੇ ਖਾਸ ਕਰਕੇ ਨਾਲ ਮੰਦਰ ਆ, ਨਾਲ ਹਸਪੀਟਲ ਆ, ਨਾਲ ਇਹ Gurudwara ਸਾਹਿਬ ਨਾਲ ਆ, ਨਾਲ ਇਹ ਸਾਰਾ ਸਕੂਲ ਆ, ਨਾਲ ਇਹ ਸਾਰੇ Residential Area ਔਰ ਨਾਲ ਪਾਰਕ ਆ।
Gurudwara ਸਾਹਿਬ ਨਾਲ ਹੈ।
ਔਰ ਇਹਦੇ ਵਿੱਚ ਮੈਂ ਸਮਝਦਾ ਜਿਹੜਾ ਇਹ ਇਹੋ ਜਿਹੀ ਕਮਰਸ਼ੀਅਲ ਐਕਟੀਵਿਟੀ ਨਹੀਂ ਹੋ ਸਕਦੀ, ਕਿਉਂਕਿ ਇਹਦੇ ਨਾਲ ਇੱਥੇ ਅੱਗੇ ਤੁਸੀਂ ਵੇਖੋ ਨਾ, ਇਹ ਤੇ ਏਰੀਆ ਹੋਰ ਤਰ੍ਹਾਂ ਦਾ ਏਰੀਆ ਵਾ, ਬਹੁਤ ਇੱਥੇ ਐਕਟੀਵਿਟੀ ਨਹੀਂ ਹੈਗੀ। ਦਾਰੂ ਪੀ ਕੇ ਲੋਕ ਰਾਤ ਨੂੰ ਜਿਹੜੇ ਜਾਣਗੇ, ਉਹ ਇੱਥੇ ਜਿਹੜਾ ਹੋਰ ਐਕਟੀਵਿਟੀ ਹੋਏਗੀ, ਇਹਨਾਂ ਕੋਲ ਵਾਰਦਾਤਾਂ ਵਧ ਜਾਣਗੀਆਂ। ਇਹ ਇੱਕ ਸੜਕ ਬਹੁਤ ਚੱਲਦੀ ਨਹੀਂ, ਲੇਕਿਨ ਇਸ ਥਾਂ 'ਤੇ ਉਹਨਾਂ ਦਾ ਠੇਕਾ ਖੋਲ੍ਹਣ ਦਾ ਮਤਲਬ ਇਹ ਹੈ ਵੀ ਇੱਥੇ ਜਿਹੜੇ ਜਿੰਨਾ ਉਹ ਬੰਦਾ ਉਹੋ ਜਿਹਾ ਹੋਏਗਾ, ਆਣ ਕੇ ਇੱਥੇ ਨਾਲ ਪਿੱਛੇ ਹਾਤਾ ਖੁੱਲ੍ਹ ਜਾਏਗਾ, ਉਹ ਲੋਕਾਂ ਨਾਲ ਹੋਵੇ ਇਹ ਧੱਕਾ ਹੋਏ ਨਾ ਤੇ ਲੋਕਾਂ ਨੇ ਹੋਣ ਦੇਣਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਵੀ ਜੇ ਪਿਆਰ ਨਾਲ ਮੰਨ ਜਾਣਗੇ ਤਾਂ ਬਹੁਤ ਵਧੀਆ, ਨਹੀਂ ਤੇ ਲੋਕ ਜਿੱਦਾਂ ਲੋਕਾਂ ਦਾ ਇਕੱਠ ਜੋਸ਼ ਮੈਂ ਦੇਖ ਰਿਹਾ, ਇਹੋ ਜਿਹੀ ਥਾਂ 'ਤੇ ਕਦੀ ਠੇਕਾ ਜਿਹੜਾ ਖੁੱਲ੍ਹਣ ਇਹਨਾਂ ਦੇਣਾ ਨਹੀਂ। ਔਰ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਮਾਹੌਲ ਨਾ ਖਰਾਬ ਹੋਵੇ, ਇਮੀਡੀਏਟ ਨੂੰ ਸ਼ਿਫਟ ਕਰਨ। ਜੇ ਨਾ ਸ਼ਿਫਟ ਹੋਇਆ ਤੇ ਮੈਂ ਜੋ ਇਹ ਫੈਸ ਕਹਿਣਗੇ, ਭੁੱਖ ਹੜਤਾਲ ਕਹਿਣਗੇ, ਜੋ ਕਹਿਣਗੇ, ਹਮੇਸ਼ਾ ਇਹਨਾਂ ਨਾਲ ਖੜਾ ਔਰ ਇਹਨਾਂ ਨਾਲ ਆਪਾਂ ਖੜ ਕੇ ਠੇਕਾ ਚੁਕਾਵਾਂਗੇ ਮੋਢੇ ਮੋਢੇ।
ਮੋਢੇ ਨਾਲ ਮੋਢਾ ਜੋੜ ਕੇ ਚੱਲੂਗੇ।
ਪਰ ਆਪਾਂ Punjab ਸਰਕਾਰ ਦੀ ਗੱਲ ਕਰੀਏ ਤਾਂ Punjab ਸਰਕਾਰ ਲਗਾਤਾਰ ਨਸ਼ਿਆਂ ਦੇ ਉੱਤੇ ਨਕੇਲ ਕੱਸਦੀ ਹੋਈ ਨਜ਼ਰ ਆ ਰਹੀ ਹੈ, ਪਰ ਪੋਲ ਇੱਥੇ ਖੋਲਦੀ ਹੋਈ ਨਜ਼ਰ ਆ ਰਹੀ ਹੈ।
ਦੇਖੋ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਤੁਹਾਨੂੰ ਵੀ ਪਤਾ, ਇਸ ਬੋਰਡ ਲਾਉਣ ਜੋਗੀਆਂ ਨੇ। ਬੱਚਿਆਂ ਨੂੰ ਜਾ ਕੇ Gurudwara ਹਰਿਮੰਦਰ ਸਾਹਿਬ ਜਾ ਕੇ ਸਹੁੰ ਚੁਕਾ ਦਿਓ। ਯਾਰ, ਜਿਹੜੀ ਚੀਜ਼ ਅੱਜ ਨਸ਼ਾ ਜਿਹੜਾ ਵਾ, ਮੈਂ ਸਮਝਦਾ ਜਿੰਨਾ ਇਹ 2.5 ਸਾਲ 'ਚ ਅੱਜ ਇਹ ਵਧਿਆ ਵਾ, ਅੱਜ ਖਾਸ ਕਰਕੇ Mohali ਵਿੱਚ ਦੇਖੋ ਵਾਰਦਾਤ ਕਿੰਨੀ ਹੋ ਗਈ ਹੈ, ਕਿੰਨੀ ਮਤਲਬ ਅੱਜ ਕ੍ਰਾਈਮ ਵੱਧ ਗਿਆ, ਚੇਨੀਆਂ ਖੋਲ੍ਹੀਆਂ ਜਾ ਰਹੀਆਂ, ਲੋਕਾਂ ਦੇ ਘਰਾਂ ਤੋਂ ਜਿਹੜੇ ਆਪਣੇ ਬੈਟਰੀਆਂ ਤੱਕ ਚੋਰੀ ਹੋਣ ਲੱਗ ਪਈਆਂ ਨੇ, ਸਾਈਕਲ ਚੋਰੀ ਹੋ ਰਹੇ ਨੇ ਘਰਾਂ ਦੇ ਵਿੱਚ ਜਿੱਥੇ ਲੋਕੀ ਰਹਿੰਦੇ ਨੇ। ਔਰ ਉਹ ਕਾਰਨ, ਇਹਦਾ ਕਾਰਨ ਇਹੋ ਹੀ ਆ ਵੀ ਨਸ਼ਾ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ। ਸਿਰਫ ਸਰਕਾਰ ਜਿਹੜੀ ਆ ਉਹ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੀ, ਔਰ ਸਿਰਫ ਜਿਹੜਾ ਉਹ ਜਿਹੜੇ ਜਿਹੜੇ ਵਿਚਾਰੇ ਮਾੜੇ ਮੋਟੇ ਨਸ਼ਾ ਕਰਦੇ ਨੇ ਉਹਨਾਂ ਨੂੰ ਫੜ ਕੇ ਆਪਣੇ ਕੇਸ ਦਰਜ ਕਰਕੇ ਉਹਨਾਂ ਨੂੰ ਜਿਹੜਾ ਉਹ ਨਸ਼ਾ ਉਹਦੇ ਨਾਲ ਖਤਮ ਨਹੀਂ ਹੋਣਾ। ਨਸ਼ਾ ਖਤਮ ਤਾਂ ਹੋਣਾ ਜਿਹੜੇ ਨਸ਼ਾ ਦੇ ਪਿੱਛੇ ਜਿਹੜੇ ਨਸ਼ੇ ਨੂੰ ਸਪਲਾਇਰ ਨੇ, ਜੇ ਸਪਲਾਈ ਨਾ ਸਪਲਾਈ ਤੇ ਹੋਰ ਇੱਕ ਦੂਜਾ ਨਸ਼ੇ ਛੱਡੋ, ਇਹ ਠੇਕੇ ਘਰ ਘਰ ਖੋਲ੍ਹਣ ਡਏ ਨੇ।
ਅਸਲੀ ਹੱਕਦਾਰ ਨੇ ਨਸ਼ੇ ਦੇ।
ਅੱਜ ਸਾਨੂੰ ਲੋੜ ਆ, ਪਰ ਠੀਕ ਹੈ ਠੇਕਾ ਜਿਹਨੂੰ ਲੋੜ ਆ ਉਹ ਜਾ ਕੇ ਮਾਰਕੀਟ 'ਚ ਲੈ ਲੇ। ਕਮਰਸ਼ੀਅਲ ਐਕਟੀਵਿਟੀ ਕਦੀ ਵੀ ਜਿਹੜੀ ਆ ਉਹ ਰੈਜ਼ੀਡੈਂਸ਼ੀਅਲ ਚ ਅਲਾਓ ਨਹੀਂ ਹੋ ਸਕਦੀ। ਬਕਾਇਦਾ ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਨੇ ਮੇਰੇ ਕੋਲ ਨੇ, ਮੇਰੀ ਪਟੀਸ਼ਨ ਆਓ। ਹਾਂਜੀ, ਜੇ ਇਹਨਾਂ ਦੇ ਨਾਲ ਜੇ ਨਾ ਖੁੱਲ੍ਹਾ ਹਾਈ ਕੋਰਟ ਜਾਣਾ ਪਿਆ ਤਾਂ ਹਾਈ ਕੋਰਟ ਵੀ ਜਾਵਾਂਗਾ, ਔਰ ਜੇ ਜਿੱਥੇ ਕਹਿਣਗੇ ਧਰਨਾ ਕਹਿਣਗੇ, ਭੁੱਖ ਹੜਤਾਲ ਕਹਿਣਗੇ, ਜਿੱਥੇ ਕਹਿਣਗੇ ਨਾਲ ਇਹਨਾਂ ਦੇ ਖੜਾ।
ਹਾਈ ਕੋਰਟ ਵੀ ਜਾਵਾਂਗੇ।
ਠੀਕ ਜ਼ਰੂਰ, ਲਗਾਤਾਰ ਜੇ ਕਿਹਾ ਜਾਵੇ ਤਾਂ ਜ਼ਰੂਰ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ, ਤੇ ਹਾਈ ਕੋਰਟ ਦੀ ਗੱਲ ਕੀਤੀ ਜਾਵੇ ਤਾਂ ਹਾਈ ਕੋਰਟ ਤੋਂ ਵੀ ਜਾਣ ਦੀ ਗੱਲ ਜਿਹੜੀ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਭੁੱਖ ਹੜਤਾਲ ਤੇ ਵੀ ਜ਼ਰੂਰ ਕਿਤੇ ਨਾ ਕਿਤੇ ਬੈਠਾ ਜਾਵੇਗਾ। ਪਿਛਲੇ ਦਿਨੀ ਅਗਰ ਗੱਲ ਕੀਤੀ ਜਾਵੇ ਤਾਂ ਮੋਲੀ ਪਿੰਡ ਦੇ ਵਿੱਚ ਵੀ ਠੇਕਾ ਐਸਾ ਖੁੱਲਣ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਪਿੰਡ ਵੱਲੋਂ ਵਿਰੋਧ ਕੀਤਾ ਗਿਆ ਸੀਗਾ, ਤਾਂ ਠੇਕਾ ਜਿਹੜਾ ਉਹ ਬੰਦ ਹੁੰਦਾ ਹੋਇਆ ਜ਼ਰੂਰ ਨਜ਼ਰ ਆਇਆ ਸੀ। ਫਿਲਹਾਲ ਜੇਕਰ Mohali ਸੈਕਟਰ 66 ਦੀ ਗੱਲ ਕਰੀਏ ਤਾਂ ਇੱਥੇ ਵੀ ਇੱਕ ਠੇਕਾ ਜਿਹੜਾ ਉਹ ਬਣ ਕੇ ਜ਼ਰੂਰ ਤਿਆਰ ਹੋ ਚੁੱਕਿਆ ਹੈ, ਪਰ ਫਿਲਹਾਲ ਜਿਹੜਾ ਰੈਜ਼ੀਡੈਂਸ ਏਰੀਆ ਦੇ ਲੋਕ ਨੇ, Residents ਨੇ, ਉਹਨਾਂ ਵੱਲੋਂ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ। ਹਾਲਾਂਕਿ ਠੇਕੇ ਦਾ ਜਿਹੜਾ ਕੰਮ ਹੈ ਉਹ ਜ਼ਰੂਰ ਪੁਲਿਸ ਪ੍ਰਸ਼ਾਸਨ ਵੱਲੋਂ ਰੁਕਵਾ ਦਿੱਤਾ ਗਿਆ ਤੇ ਜ਼ਰੂਰ ਕੰਪਲੇਂਟ ਜਿਹੜੀ ਹੈ ਉਹ ਉੱਚ ਅਧਿਕਾਰੀ ਨੂੰ ਕਰ ਦਿੱਤੀ ਗਈ ਹੈ। Mohali ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit WebTV.